ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਪਵਨ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਤਰੀਕ ਹੈਗੀ ਛੱਬੀ, ਦਿਨ ਹੈਗਾ ਬੁੱਧਵਾਰ ਤੇ ਸਵੇਰ ਦੇ ਛੇ ਵੱਜ ਗਿਆ ਤੇ ਹੁਣ ਮੈਂ ਚਾਹ ਬਣਾ ਰਹੀ ਹਾਂ। ਉਸ ਤੋਂ ਪਹਿਲਾਂ ਮੈਂ ਇਸ਼ਨਾਨ ਕਰਕੇ ਤੇ ਜੋਤ ਵਗੈਰਾ ਲਾ ਲਈ ਸੀਗੀ, ਹੁਣ ਚਾਹ ਬਣਾ ਲੂੰਗੀ ਤੇ ਚਾਹ ਦੇ ਨਾਲ ਨਾਲ ਹੁਣ ਮੈਂ ਇੱਥੇ ਆਟਾ ਗੁੰਨ ਕੇ ਰੱਖ ਦੂੰਗੀ ਤੇ ਆਟਾ ਫਰਿੱਜ 'ਚ ਰੱਖ ਦਾਂਗੇ ਗੁੰਨ ਕੇ, ਕਿਉਂਕਿ ਬਾਹਰ ਪਿਆ ਤਾਂ ਆਟਾ ਢਿੱਲਾ ਹੋ ਜਾਂਦਾ, ਗਰਮੀ ਬਹੁਤ ਆ ਗਈ। ਤੇ ਬਾਕੀ ਹਜੇ ਬੱਚੇ ਤਾਂ ਸੁੱਤੇ ਪਏ ਸੀਗੇ। ਚਾਹ ਬਣਾ ਕੇ ਉਸ ਤੋਂ ਬਾਅਦ ਬੱਚਿਆਂ ਨੂੰ ਬਿਠਾਵਾਂਗੇ। ਕਦੇ ਕਦੇ ਹੁਣ ਚਾਹ ਬਣਾ ਲਈਦੀ ਹੈ, ਵੈਸੇ ਡੇਲੀ ਤਾਂ ਨਹੀਂ ਬਣਾਉਂਦੇ ਸਵੇਰ ਵਾਲੀ ਚਾਹ, ਪਰ ਕਦੇ ਕਦੇ ਬਣਾ ਲਈਦੀ, ਕਦੇ ਕਦੇ ਮਨ ਕਰਦਾ ਚਾਹ ਪੀਣ ਨੂੰ ਤਾਂ ਬਣਾ ਲਈਦੀ ਆ। ਤੇ ਲੋ, ਮੈਂ ਆਟਾ ਛਾਣ ਕੇ ਰੱਖ ਲਿਆ ਸੀ ਕਿ ਇੱਥੇ ਤੇ ਚਾਹ ਵੀ ਆਪਣੀ ਉਬਲ ਗਈ ਸੀ, ਉਸ ਦੇ ਵਿੱਚ ਦੁੱਧ ਪਾਤਾ ਸੀਗਾ। ਤੇ ਹੁਣ ਆਟਾ ਗੁੰਨ ਕੇ ਰੱਖ ਦੂੰਗੀ ਤੇ ਚਾਹ ਪੀ ਕੇ ਉਸ ਤੋਂ ਬਾਅਦ ਸਬਜ਼ੀ ਦੀ ਤਿਆਰੀ ਕਰਾਂਗੇ। ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ, ਤਾਂ ਕਰਕੇ ਹੁਣ ਬਲੌਗ ਬਣਾਉਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਗਾ। ਲਓ ਜੀ, ਆਟਾ ਗੁੰਨ ਲਿਆ ਸੀ ਮੈਂ ਤੇ ਉਸ ਨੂੰ ਇੱਕ ਬਰਤਨ ਦੇ ਵਿੱਚ ਅਲੱਗ ਕੱਢ ਕੇ ਤੇ ਫਰਿੱਜ ਦੇ ਵਿੱਚ ਲਾ ਦੂੰਗੀ, ਕਿਉਂਕਿ ਹਜੇ ਰੋਟੀ ਲੱਗਣ 'ਚ ਤਾਂ ਬਹੁਤ ਟਾਈਮ ਪਿਆ ਗਾ। ਛੇ ਹੀ ਵਜੇ ਸੀਗੇ ਇੱਥੇ ਜਦੋਂ ਮੈਂ ਆਟਾ ਗੁੰਨ ਕੇ ਰੱਖ ਲਿਆ ਸੀਗਾ। ਮੈਨੂੰ ਐ ਸੀ ਚਲੋ ਖੜੀ ਖੜੀ ਵੀ ਮੈਂ ਕੀ ਕਰਦੀ ਹੈਗੀ, ਜਿਵੇਂ ਵੀ ਮੈਨੂੰ ਲੋਟ ਲੱਗਦਾ, ਕਈ ਵਾਰੀ ਮੈਂ ਸਬਜ਼ੀ ਦੀ ਤਿਆਰੀ ਨਾਲ ਕਰ ਲੈਂਦੀ ਹੈਗੀ ਤੇ ਕਦੇ ਕਦੇ ਮੈਂ ਆਟਾ ਗੁੰਨ ਕੇ ਰੱਖ ਲੈਂਦੀ ਹਾਂ। ਲਓ ਜੀ, ਚਾਹ ਬਣ ਗਈ ਹੈ ਹੁਣ ਤੇ ਉਸ ਤੋਂ ਬਾਅਦ ਚਾਹ ਪਾ ਲਈ ਹੈ ਮੈਂ ਬਰਤਨਾਂ ਦੇ ਵਿੱਚ ਤੇ ਚਾਹ ਪੀ ਕੇ ਤੇ ਫਿਰ ਸਬਜ਼ੀ ਬਣਾ ਲੂੰਗੀ ਮੈਂ। ਕਿਚਨ ਦੇ ਵਿੱਚ ਖੜ੍ਹਨਾ ਹੁਣ ਬਹੁਤ ਐਂ ਲੱਗਦਾ ਵੀ ਇੰਨੀ ਗਰਮੀ, ਗੁੰਮ ਹੋ ਜਾਂਦਾ ਅੰਦਰ ਤਾਂ ਜਮੀ ਬਿਲਕੁਲ। ਇੱਥੇ ਬੱਚੇ ਉੱਠ ਖੜ੍ਹੇ ਸੀ, ਚਾਹ ਬਣਦੀ ਬਣਦੀ ਦੇ ਨਾਲ ਬੱਚਿਆਂ ਨੂੰ ਵੀ ਚਾਹ ਪਾ ਕੇ ਦੇ ਦੂੰਗੀ ਮੈਂ। ਕਈ ਵਾਰੀ ਬੱਚੇ ਲੇਟ ਉੱਠਦੇ ਆ, ਕਈ ਵਾਰੀ ਅੱਜ ਤਾਂ ਬੱਚੇ ਜਲਦੀ ਉੱਠ ਖੜ੍ਹੇ ਸੀਗੇ। ਲਓ ਜੀ, ਚਾਹ ਪੀ ਲਈ ਸੀ ਤੇ ਉਸ ਤੋਂ ਬਾਅਦ ਮੈਂ ਸਬਜ਼ੀ ਬਣਾਉਣ ਲੱਗ ਗਈ ਸੀ, ਸਬਜ਼ੀ ਦੀ ਤਿਆਰੀ ਕਰਨ ਲੱਗ ਗਈ ਸੀ ਤੇ ਅਰਮਾਨ ਦੁੱਧ ਲੈ ਕੇ ਆ ਗਿਆ ਸੀਗਾ। ਸਬਜ਼ੀ ਅੱਜ ਬਣਾਉਣੀ ਸੀਗੀ ਭਰਮਾ ਬੈਂਗਣ ਤੇ ਮਸਾਲਾ ਭਰ ਰਹੀ ਸੀ ਉਸ ਦੇ ਵਿੱਚ ਮੈਂ। ਇਸ ਦੀ ਰੈਸਪੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ, ਆਪਾਂ ਇਸ ਦਾ ਬਲੌਗ ਆ ਗਿਆ ਗਾ, ਵੀਡੀਓ ਆਪਣੀ। ਲਓ ਜੀ, ਇਸ ਤੋਂ ਬਾਅਦ ਸਬਜ਼ੀ ਆਪਣੀ ਹੁਣ ਬਣ ਜੂਗੀ ਤੇ ਬਰਤਨ ਜਿਹੜੇ ਹੋਏ ਪਏ ਸੀ ਮੈਂ ਉਹ ਚੱਕ ਦੂੰਗੀ। ਸਬਜ਼ੀ ਬਣਦੇ ਬਣਦੇ ਬਰਤਨ ਚੱਕੇ ਜਾਣਗੇ ਤੇ ਉਸ ਤੋਂ ਬਾਅਦ ਮੈਂ ਇਹਦੀ ਚੈੱਕ ਕਰ ਲੂੰਗੀ ਸਬਜ਼ੀ।
ਅਤੇ ਉਸ ਤੋਂ ਬਾਅਦ ਮਸ਼ੀਨ ਲਾ ਦਾਂਗੇ, ਵਾਸ਼ਿੰਗ ਮਸ਼ੀਨ। ਰੋਟੀ ਬਣਦੇ ਬਣਦੇ ਕੱਪੜੇ ਧੋਤੇ ਜਾਣਗੇ। ਅਤੇ ਸਭ ਤੋਂ ਪਹਿਲਾਂ ਮੈਂ ਪੱਗਾਂ ਪਰਨੇ ਜਿਹੜੇ ਮਸ਼ੀਨ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਪੱਗਾਂ ਪਰਨੇ ਹੀ ਪਾਉਂਗੀ ਜੀ, ਕਿਉਂਕਿ ਦੂਸਰੇ ਕੱਪੜਿਆਂ ਦੇ ਨਾਲ ਆਪਾਂ ਪੱਗਾਂ ਨਹੀਂ ਧੋਂਦੇਗੇ, ਕਿਉਂਕਿ ਪੱਗ ਦਾ ਰੁਤਬਾ ਬਹੁਤ ਉੱਚਾ ਹੁੰਦਾ, ਤਾਂ ਕਰਕੇ ਇਹਨਾਂ ਨੂੰ ਆਪਾਂ ਦੂਸਰੇ ਕੱਪੜਿਆਂ ਤੋਂ ਅਲੱਗ ਧੋਣੇ ਹੈਗੇ। ਅਤੇ ਸਭ ਤੋਂ ਪਹਿਲਾਂ ਮੈਂ ਪੱਗਾਂ ਪਰਨੇ, ਚਲੋ ਇੱਕ ਲੋਟ ਉਹਦਾ ਲਾ ਦੂੰਗੀ ਅਤੇ ਉਹ ਧੋਤੇ ਜਾਣਗੇ ਅਤੇ ਉਸ ਤੋਂ ਬਾਅਦ ਦੂਸਰੇ ਕੱਪੜੇ ਪਾ ਦਾਂਗੇ। ਕੱਪੜੇ ਅੱਜ ਕਾਫੀ ਹੋਏ ਪਏ ਸੀਗੇ। ਵੈਸੇ ਤਾਂ ਇਹ ਰੋਜ਼ ਦਾ ਹੀ ਕੰਮ ਹੈਗਾ ਕੱਪੜਿਆਂ ਦਾ, ਤਾਂ ਸਾਰਿਆਂ ਦੇ ਹੀ ਹੁੰਦਾ ਗਾ। ਕਹਿੰਦੇ ਹੁੰਦੇ ਕੀ ਕਹਿਣਾ ਇਸ ਚੀਜ਼ ਬਾਰੇ, ਪਰ ਕੀ ਕਹਿਣਾ, ਕਦੇ ਕੱਪੜੇ ਘੱਟ ਹੋਣ ਇੱਕ ਅੱਧਾ ਸੂਟ, ਪਰ ਵੈਸੇ ਰੋਜ਼ ਬਹੁਤ ਜ਼ਿਆਦਾ ਹੋ ਜਾਂਦੇ ਹੈਗੇ। ਗਰਮੀ ਕਰਕੇ ਪਸੀਨਾ ਜਦੋਂ ਇੰਨਾ ਆਉਂਦਾ ਅਤੇ ਕੱਪੜੇ ਵਾਰ-ਵਾਰ ਹੁਣ ਕੰਮ ਕਰਦੇ, ਸੁਬਾਹ ਹੁਣ ਇਸ਼ਨਾਨ ਕਰ ਲਿਆ ਸੀ, ਜਦੋਂ ਨੂੰ ਕੰਮ ਕਰਕੇ ਹਟਾਂਗੇ ਉਦੋਂ ਦੁਬਾਰਾ ਫੇਰ ਕਹਿੰਦੇ ਹੁੰਦੇ ਆ, ਕਹਿੰਦੇ ਹੁੰਦੇ ਕੱਪੜੇ ਚੇਂਜ ਕਰਨੇ ਪੈਣਗੇ, ਕੰਮ ਕਰੇ ਤੋਂ ਬਾਅਦ ਪਸੀਨਾ ਆ ਜਾਊਗਾ, ਉਹੀ ਆਪਾਂ ਨੂੰ ਦੁਬਾਰਾ ਨਹਾਉਣਾ ਪਊਗਾ। ਲਓ ਜੀ, ਉਸ ਤੋਂ ਬਾਅਦ ਮੈਂ ਮਸ਼ੀਨ ਲਾ ਕੇ ਅਤੇ ਰੋਟੀ ਲੱਗ ਗਈ ਸੀਗੀ, ਸਬਜ਼ੀ ਬਣ ਗਈ ਸੀ ਇੱਥੇ। ਰੋਟੀ ਬਣਾ ਲਾਂਗੇ ਹੁਣ ਅਤੇ ਰੋਟੀ ਬਣਾ ਕੇ ਅਤੇ ਉਸ ਤੋਂ ਬਾਅਦ ਝਾੜੂ ਪੋਚੇ ਦਾ ਕੰਮ ਕਰਾਂਗੇ ਰੋਟੀ ਖਾ ਪੀ ਕੇ। ਦੁੱਧ ਨੂੰ ਵੀ ਉਬਾਲਾ ਆ ਗਿਆ ਸੀਗਾ, ਗੈਸ ਬੰਦ ਕਰਤਾ ਸੀ ਉਹ ਤਾਂ ਮੈਂ। ਲਓ ਜੀ, ਰੋਟੀ ਬਣਦੀ ਬਣਦੀ ਨਾਲ ਹੀ ਮੈਂ ਨਾਲ ਦੀ ਨਾਲ ਮੈਂ ਪਾ ਕੇ ਦੇ ਦੂੰਗੀ ਰੋਟੀ। ਅਤੇ ਰੋਟੀ ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਸਾਰਿਆਂ ਨੇ ਰੋਟੀ ਖਾ ਲਈ ਸੀ ਅਤੇ ਮੈਂ ਰਹਿੰਦੀ ਸੀ ਖਾਣ ਵਾਲੀ, ਅਤੇ ਇੱਥੇ ਮੈਂ ਮਗਰ ਕੂਲਰ ਕੋਲੇ ਬਹਿ ਕੇ ਰੋਟੀ ਖਾਣ ਲੱਗ ਗਈ ਸੀਗੀ ਅਤੇ ਬੱਚੇ ਖੰਡ ਸੌਂਫ ਖਾ ਰਹੇ ਸੀਗੇ ਰੋਟੀ ਤੋਂ ਬਾਅਦ। ਅਤੇ ਜਦੋਂ ਪੱਖੇ ਕੂਲਰਾਂ ਮੂਹਰੇ ਬੈਠ ਜਾਂਦੇ ਹੈਗੇ ਅਤੇ ਉਦੋਂ ਤਾਂ ਉੱਠਣ ਨੂੰ ਦਿਲ ਨਹੀਂ ਕਰਦਾ। ਬਾਕੀ ਰੋਟੀ ਖਾ ਕੇ ਤਾਂ ਵੈਸੇ ਹੀ ਸਵੇਰ ਦੀ ਤਾਂ ਕੇਰਾਂ ਐਂ ਹੁੰਦਾ ਵੀ ਦਸ ਮਿੰਟ ਬੈਠ ਜਾ, ਅਤੇ ਪਰ ਜਦੋਂ ਬੈਠ ਜਾਂਦੇ ਸੁਸਤੀ ਜ਼ਿਆਦਾ ਚੜ੍ਹ ਜਾਂਦੀ, ਫਿਰ ਕੰਮ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ ਗਾ। ਰੋਟੀ ਖਾ ਰਹੇ ਸੀ, ਰੋਟੀ ਦੇ ਨਾਲ ਨਾਲ ਅਤੇ ਇੱਥੇ ਗੱਲਾਂ ਬਾਤਾਂ ਕਰੀ ਜਾਂਦੇ ਸੀ ਬੱਚੇ, ਹੱਸੀ ਖੇਡੀ ਜਾਂਦੇ ਸੀਗੇ। ਅਤੇ ਹਜੇ ਇਹਨਾਂ ਦੇ ਪਾਪਾ ਵੀ ਕੰਮ 'ਤੇ ਗਏ ਨਹੀਂ ਸੀਗੇ, ਬਸ ਉਹਨਾਂ ਦਾ ਟਾਈਮ ਹੋਇਆ ਹੀ ਪਿਆ ਸੀ ਕੰਮ 'ਤੇ ਜਾਣ ਦਾ। ਟਿਫਨ ਵਗੈਰਾ ਮੈਂ ਪਾ ਕੇ ਰੱਖਤਾ ਸੀ ਉਹਨਾਂ ਦਾ। ਨਾਲ ਨਾਲ ਬੱਚਿਆਂ ਦਾ ਮਜ਼ਾਕ ਚੱਲ ਰਿਹਾ, ਹਾਸਾ ਖੇਡਾ। ਬਸ ਇਹਨਾਂ ਦਾ ਪਤਾ ਹੀ ਨਹੀਂ ਦਸ ਮਿੰਟਾਂ ਵਿੱਚ ਦੀ ਲੜ ਪੈਣ ਕਦੋਂ ਅਤੇ ਕਦੋਂ ਇਹ ਉਹ ਹੋਣ ਲੱਗ ਜਾਣ, ਹੱਸਣ ਖੇਡਣ ਲੱਗ ਜਾਣ। ਅਰਮਾਨ ਇੱਥੇ ਪ੍ਰਭ ਨੂੰ ਕਹਿੰਦਾ ਤੂੰ ਤੂੰ ਸਾਈਡ 'ਤੇ ਹੋ ਕੇ ਬਹਿ ਜਾ ਕੂਲਰ ਤੋਂ ਹਵਾ ਦਾ, ਸਾਹਮਣੇ ਬੈਠ ਗਈ ਕਹਿੰਦਾ ਮੇਰੇ। ਬਸ ਸਾਰਾ ਦਿਨ ਇੱਕ ਦੂਜੇ ਨੂੰ ਐਂ ਛੇੜੀ ਜਾਂਦੇ ਹੈਗੇ। ਇੱਕ ਹੁਣ ਟੀ ਵੀ ਖਰਾਬ ਹੋ ਗਿਆ, ਐਲ ਸੀ ਡੀ ਆਪਣੀ ਖਰਾਬ ਹੋ ਗਈ ਆ। ਬਸ ਸਾਰਾ ਦਿਨ ਫੋਨ ਦੇ ਦੁਆਲੇ ਬੱਚੇ ਰਹਿੰਦੇ ਆ, ਤਾਂ ਕਰਕੇ ਬਲੌਗ ਹੁਣ ਘੱਟ ਬਣਦਾ ਗਿਆ ਬੱਚਿਆਂ ਨੂੰ। ਬਸ ਇੱਕ ਬੱਚਾ ਛੱਡਦਾ, ਜਦੋਂ ਪ੍ਰਭ ਛੱਡਦੀ ਅਰਮਾਨ ਚੱਕ ਲੈਂਦਾ ਫੋਨ, ਅਰਮਾਨ ਛੱਡਦਾ ਪ੍ਰਭ ਚੱਕ ਲੈਂਦੀ ਆ। ਬਲੋਗਿੰਗ ਦਾ ਤਾਂ ਟਾਈਮ ਹੀ ਨਹੀਂ ਲੱਗਦਾ ਗਾ ਇੰਨਾ। ਲਓ ਜੀ, ਇਹਨਾਂ ਦੇ ਪਾਪਾ ਵੀ ਕੰਮ 'ਤੇ ਚਲੇ ਗਏ। ਉਹ ਪ੍ਰਭ ਦੱਸੀ ਜਾਂਦੀ, ਕਹਿੰਦੀ ਤੂੰ ਐਂ ਕਰਕੇ ਐਂ ਖੜ੍ਹ ਜਾਂਦਾ ਹੁੰਦਾ ਕੂਲਰ ਦੇ ਮੂਹਰੇ, ਕਹੀ ਜਦੋਂ ਕਹਿੰਦੀ ਕਿ ਮੈਨੂੰ ਕਹਿ ਰਿਹਾ ਪਾਸੇ ਹੋ ਜਾ। ਬਸ ਸਾਰਾ ਦਿਨ ਬਸ ਨਿੱਕੀਆਂ ਨਿੱਕੀਆਂ ਹੀ ਲੱਗੇ ਰਹਿੰਦੇ ਜਦਾਈ ਇੱਕ ਦੂਜੇ ਨਾਲ ਭੈਣ ਭਰਾ। ਲਓ ਜੀ, ਹੁਣ ਰੋਟੀ ਖਾ ਲਈ ਆ, ਬਸ ਪੰਜ ਚਾਰ ਮਿੰਟ ਬੈਠ ਕੇ ਉਸ ਤੋਂ ਬਾਅਦ ਕਿਚਨ ਦਾ ਕੰਮ ਕਰਦੇ ਆ, ਸਾਫ਼ ਸਫਾਈ।
ਪੰਜ ਸੱਤ ਮਿੰਟ ਤਾਂ ਐਂ ਹੁੰਦਾ ਜਦੋਂ ਕੂਲਰ ਮੂਹਰੇ ਆ ਗਏ ਆ ਅਤੇ ਉੱਠਣ ਨੂੰ ਵੀ ਦਿਲ ਨਹੀਂ ਕਰਦਾ ਗਾ। ਅਰਮਾਨ ਕਹਿ ਰਿਹਾ ਸੀ, ਕਹਿੰਦਾ ਮੇਰੇ ਟੈਨਿੰਗ ਬਹੁਤ ਹੋਈ ਪਈ ਆ ਬਾਹਾਂ 'ਤੇ, ਤਾਂ ਕਰਕੇ ਬਾਹਾਂ ਦਿਖਾ ਰਿਹਾ ਸੀ ਆਪਣੀਆਂ। ਮੈਂ ਗਰਮੀ ਬਹੁਤ ਜ਼ਿਆਦਾ ਆ ਹੁਣ ਤੇ ਟੈਨਿੰਗ ਤਾਂ ਹੋ ਹੀ ਜਾਂਦੀ ਆ ਵੀ ਅੱਧੀਆਂ ਬਾਹਾਂ ਵਾਲੇ ਕੱਪੜੇ ਹੁਣ ਪਾਏ ਹੁੰਦੇ ਹੈਗੇ। ਲਓ ਜੀ, ਉਸ ਤੋਂ ਬਾਅਦ ਮੈਂ ਕਿਚਨ ਦੇ ਵਿੱਚ ਆ ਗਈ ਸੀ ਅਤੇ ਬਾਸਕਟ ਖਾਲੀ ਕਰ ਲੂੰਗੀ ਜਿਹੜੇ ਪਹਿਲਾਂ ਬਰਤਨ ਧੋ ਕੇ ਰੱਖੇ ਸੀਗੇ, ਅਤੇ ਗੈਸ ਵਗੈਰਾ ਸੈਲਫ ਸਾਰਾ ਸਾਫ਼ ਕਰਕੇ ਅਤੇ ਉਸ ਤੋਂ ਬਾਅਦ ਬਰਤਨ ਚੱਕਾਂਗੇ। ਅਤੇ ਗੈਸ 'ਤੇ ਇੱਕ ਵਾਰੀ ਮੈਂ ਸਾਬਣ ਨਾਲ ਸਾਫ਼ ਕਰੂੰਗੀ, ਉਸ ਤੋਂ ਬਾਅਦ ਕੱਪੜੇ ਦੇ ਨਾਲ ਸਾਫ਼ ਕਰ ਦਾਂਗੇ। ਸਾਬਣ ਲਾ ਕੇ ਇੱਕ ਵਾਰੀ ਸਵੇਰ ਦੇ ਟਾਈਮ 'ਤੇ ਤਾਂ ਐਂ ਹੁੰਦਾ ਚਲੋ ਵੀ ਸਾਬਣ ਸਰਫ ਨਾਲ ਸਾਫ਼ ਹੋ ਜਾਂਦਾ, ਵਧੀਆ ਹੋ ਜਾਂਦਾ, ਉੱਤੇ ਆਟਾ ਵੀ ਡੁੱਲ ਜਾਂਦਾ ਮਾੜਾ ਮੋਟਾ ਜਦੋਂ ਆਪਾਂ ਪਲੇਥਣ ਜਿਹੜਾ ਉਹ ਕਰਦੇ ਆ, ਦਾਲ ਸਬਜ਼ੀ ਦੇ ਵੀ ਛਿੱਟੇ ਪੈਂਦੇ ਆ ਜਦੋਂ ਬਣਦੀ ਹੈਗੀ। ਫਿਰ ਦਿਨੇ ਭਾਵੇਂ ਆਪਾਂ ਇਕੱਲਾ ਕੱਪੜਾ ਮਾਰ ਕੇ ਸਾਫ਼ ਕਰ ਦਈਏ, ਪਰ ਸਵੇਰ ਦੇ ਟਾਈਮ 'ਤੇ ਐਂ ਹੁੰਦਾ ਵੀ ਇੱਕ ਵਾਰੀ ਸਾਬਣ ਵਾਲਾ ਕੱਪੜਾ ਮਾਰ ਕੇ ਉਹਦੇ ਨਾਲ ਸਾਫ਼ ਕਰ ਲੈਂਦੇ ਹਾਂ। ਉਸ ਤੋਂ ਬਾਅਦ ਮੈਂ ਸਲਫ ਸਾਫ਼ ਕਰ ਦੂੰਗੀ ਸਾਰੀ ਅਤੇ ਬਰਤਨ ਚੱਕ ਲਊਂਗੀ ਅਤੇ ਉਸ ਤੋਂ ਬਾਅਦ ਝਾੜੂ ਕੱਢੂੰਗੀ। ਲਓ ਜੀ, ਉਸ ਤੋਂ ਬਾਅਦ ਮੈਂ ਝਾੜੂ ਲਾਉਣ ਲੱਗ ਗਈ ਸੀਗੀ। ਸਭ ਤੋਂ ਜ਼ਿਆਦਾ ਗਰਮੀ ਜਦੋਂ ਆਪਾਂ ਝਾੜੂ ਕੱਢਦੇ ਉਦੋਂ ਲੱਗਦੀ ਹੈਗੀ, ਕਿਉਂਕਿ ਬਾਕੀ ਕੰਮ ਤਾਂ ਫੇਰ ਵੀ ਆਪਾਂ ਪੱਖਾ ਵਗੈਰਾ ਲਾ ਲੈਂਦੇ ਹੈਗੇ, ਪਰ ਝਾੜੂ ਕੱਢਣ ਵੇਲੇ ਤਾਂ ਕਹਿੰਦੇ ਹੁੰਦੇ ਪੱਖਾ ਬੰਦ ਕਰਨਾ ਪੈਂਦਾ ਗਾ, ਤਾਂ ਕਰਕੇ ਉਸ ਟਾਈਮ 'ਤੇ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਲਓ ਜੀ, ਮੈਂ ਅੰਦਰ ਝਾੜੂ ਕੱਢ ਲਿਆ ਸੀ ਸਾਰੇ ਅਤੇ ਇੱਥੇ ਕੂੜਾ ਚੱਕ ਦੂੰਗੀ ਅਤੇ ਬਾਹਰ ਪੋਰਚ ਰਹਿ ਗਿਆ ਅਤੇ ਬਾਕੀ ਮੂਹਰਲਾ ਵਿਹੜਾ ਤਾਂ ਉਹਦਾ ਧੋਤਾ ਸੀਗਾ, ਅਰਮਾਨ ਨੇ ਧੋਤਾ ਸੀਗਾ ਅੱਜ, ਪਿਛਲਾ ਵਿਹੜਾ ਪ੍ਰਭ ਨੇ ਧੋਤਾ ਸੀਗਾ। ਅਤੇ ਉਸ ਤੋਂ ਬਾਅਦ ਮੈਂ ਹੁਣ ਪੋਚਾ ਲਾ ਲਿਆ ਸੀਗਾ ਅਤੇ ਪੋਚਾ ਲਾ ਕੇ ਇੱਥੇ ਕੱਪੜੇ ਧੋਣ ਲੱਗ ਗਈ ਸੀਗੀ। ਕੱਪੜੇ ਧੋ ਕੇ ਬਸ ਉਸ ਤੋਂ ਬਾਅਦ ਆਪਾਂ ਵਿਹਲੇ ਹੋ ਜਾਂਗੇ। ਲਓ ਜੀ, ਬਸ ਹੁਣ ਕੱਪੜੇ ਵੀ ਧੋਤੇ ਜਾਣਗੇ, ਧੋ ਕੇ ਅਤੇ ਉਸ ਤੋਂ ਪਹਿਲਾਂ ਮੈਂ ਨਹਾਉਂਗੀ, ਨਹਾ ਕੇ ਬਾਅਦ ਦੇ ਵਿੱਚ ਕੱਪੜੇ ਸੁੱਕਣੇ ਪਾਉਂਗੀ, ਕਿਉਂਕਿ ਮੈਨੂੰ ਪਸੀਨਾ ਬਹੁਤ ਜ਼ਿਆਦਾ ਆ ਗਿਆ ਸੀ ਅਤੇ ਬਹੁਤ ਆਪਦੇ ਆਪ 'ਚੋਂ ਐਂ ਵੀ ਅਲਕਤ ਆਈ ਜਾਂਦੀ ਸੀਗੀ। ਇੱਥੇ ਪ੍ਰਭ ਪੋਚਾ ਲਾਉਂਦੀ ਫਿਰਦੀ ਹੈਗੀ, ਪ੍ਰਭ ਨੇ ਲਾਇਆ ਸੀ ਪੋਚਾ, ਸੋਰੀ, ਅੱਜ ਪਾਣੀ ਬਦਲਣ ਆਈ ਸੀ ਪੋਚੇ ਵਾਲਾ। ਲਓ ਜੀ, ਉਸ ਤੋਂ ਬਾਅਦ ਕੱਪੜੇ ਧੋ ਲਏ ਸੀ ਮੈਂ ਅਤੇ ਉਸ ਤੋਂ ਬਾਅਦ ਨਹਾ ਲਈ ਸੀਗੀ। ਅੱਜ ਸਿਰ ਧੋਤਾ ਸੀਗਾ ਅਤੇ ਬੱਚਿਆਂ ਨੇ ਵੀ ਅੱਜ ਸਿਰ ਧੋਤਾ ਗਾ ਅਤੇ ਮੈਂ ਉਸ ਤੋਂ ਬਾਅਦ ਕੱਪੜੇ ਸੁੱਕਣੇ ਪਾਉਣ ਲੱਗੀ ਹਾਂ।
ਕੱਪੜੇ ਵੀ ਆਪਣੀਆਂ ਦੋਨੇ ਤਾਰਾਂ ਭਰ ਗਈਆਂ ਸੀ, ਬਾਕੀ ਪਾਉਣ ਵਾਲੇ ਕੱਪੜੇ ਜਿਹੜੇ ਉਹ ਸਟੈਂਡ 'ਤੇ ਪਾਏ। ਅਤੇ ਉਸ ਤੋਂ ਬਾਅਦ ਹੁਣ ਬਿੰਦ ਝੱਟ ਰੈਸਟ ਕਰੂੰਗੀ ਮੈਂ ਅਤੇ ਫਿਰ ਸੂਟ ਸਟਿਚ ਕਰਨਾ ਜਿਹੜਾ ਉਹ ਕਰ ਲੂੰਗੀ। ਅਤੇ ਆਪਣੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।